ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਬੁਟੀਕ ਦੇ ਸੂਟ ਵਰਕ ਹੋ ਕੇ ਆਏ ਨੇ ਹਨਾ, ਇਹਦੇ ਵਿੱਚੋਂ ਇੱਕ ਦੋ ਸੂਟ ਅਸੀਂ ਦੇਣੇ ਵੀ ਆ। ਇਹਨਾਂ ਨਾਲ ਦੇ ਕਾਫੀ ਆਏ ਨੇ ਆਪਣੇ ਕੋਲੇ ਸੂਟ, ਕਿਉਂਕਿ ਇਹ ਵਰਕ ਜਿਹੜਾ ਅਸੀਂ ਘੇਰੇ ਤੇ ਬਾਜੂ ਦਾ ਕਰਵਾਇਆ ਹਨਾ, ਇਹ ਵਰਕ ਬਹੁਤ ਜ਼ਿਆਦਾ ਪਸੰਦ ਕਰਿਆ ਗਿਆ ਭੈਣਾਂ ਵੱਲੋਂ। ਪਹਿਲਾਂ ਅਸੀਂ ਜਿੱਦਾਂ ਕਰਵਾ ਕੇ ਵੀ ਦਿੱਤੇ ਹੈ ਨਾ, ਆਪਣੀ ਸ਼ੋਪ 'ਤੇ ਵੀ ਰੱਖੇ, ਬਹੁਤ ਜ਼ਿਆਦਾ ਸੇਲ ਆਊਟ ਹੋਏ ਉਹ ਸੂਟ, ਬਹੁਤ ਜਲਦੀ ਹੋ ਗਏ। ਅਤੇ ਹੁਣ ਆਪਾਂ ਨੇ ਜਿਹੜੇ ਅੱਜ ਆਪਣੇ ਕੋਲੇ ਆਏ ਨੇ ਹੈ ਨਾ, ਉਹ ਵਾਲੇ ਸੂਟ ਤੁਹਾਡੇ ਨਾਲ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ ਵੀ ਆਪਣੇ ਕੋਲੇ ਕਿਸ ਕੱਪੜੇ ਦੇ ਵਿੱਚ ਕਿਹੜਾ ਜਿਹੜਾ ਹੈਗਾ ਵਰਕ ਆਇਆ ਹੈਗਾ। ਅਤੇ ਜੇ ਤੁਸੀਂ ਇਹੋ ਜਿਹੇ ਸੂਟ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੇ ਤੋਂ ਇਹ ਵਾਲੇ ਸੂਟ ਹੀ ਲੈਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਉੱਪਰ ਸਾਡਾ ਨੰਬਰ ਚੱਲਦਾ ਹੋਊਗਾ, ਸਾਨੂੰ ਮੈਸੇਜ ਵਗੈਰਾ ਕਰ ਸਕਦੇ ਹੋ, ਲੈ ਸਕਦੇ ਹੋ। ਅਤੇ ਜਿਹੜਾ ਹੈਗਾ ਤੁਸੀਂ ਜਿੱਥੇ ਵੀ ਮਰਜ਼ੀ ਬੈਠੇ ਸਾਡੇ ਤੋਂ ਔਨਲਾਈਨ ਕੱਪੜਾ ਮੰਗਵਾ ਸਕਦੇ ਹੋ। ਜਿਹੜਾ ਅਸੀਂ ਕੱਪੜਾ ਦੱਸਾਂਗੇ ਉਹੀ ਨਿਕਲੂਗਾ ਜੀ, ਕਿਉਂਕਿ ਜਿਹੜਾ ਬਹੁਤ ਥਾਵੇਂ ਆਪਣੇ ਜਿਹੜੇ ਹੈਗੇ ਪਾਰਸਲ ਜਾਂਦੇ ਆ, ਬਹੁਤ ਭੈਣਾਂ ਨੂੰ ਕੱਪੜਾ ਪਸੰਦ ਵੀ ਆ ਰਿਹਾ। ਅਤੇ ਚਲੋ ਧੰਨਵਾਦ ਵੀ ਕਰਦੇ ਹਾਂ ਹੈ ਨਾ, ਵਿਸ਼ਵਾਸ ਵੀ ਕਰਦੀਆਂ ਨੇ ਭੈਣਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਕਿਤੇ। ਜੇ ਕਿਸੇ ਨੇ ਆਪਣੇ ਬੁਟੀਕ 'ਤੇ ਕੱਪੜਾ ਆ ਕੇ ਖਰੀਦਣਾ, ਉਹ ਵੀ ਖਰੀਦ ਸਕਦਾ। ਆਪਣਾ ਬੁਟੀਕ ਹੈਗਾ ਜੀ Dhuri, Kaur Sandhu Boutique and Beauty Salon, Dhuri Barnala road ਦੇ ਉੱਪਰ ਹੈ। ਉੱਥੇ ਜਿਹੜਾ ਹੈਗਾ ਗੇਟ ਬਣਿਆ ਹੋਇਆ ਹੈ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈ। ਬਹੁਤ ਸੌਖਾ ਹੈ ਲੱਭਣਾ, ਜਿਹੜਾ ਹੈਗਾ ਬਰਨਾਲਾ ਰੋਡ ਦੇ ਉੱਪਰ ਮੇਨ ਰੋਡ ਦੇ ਉੱਪਰ ਵੀ ਆਪਣਾ ਇੱਕ ਬੋਰਡ ਪਿਆ ਹੁੰਦਾ। ਅਤੇ ਤੁਸੀਂ ਸਾਨੂੰ ਫੋਨ ਕਰਕੇ ਵੀ ਕਾਲ ਕਰਕੇ ਆ ਸਕਦੇ ਹੋ ਹੈ ਨਾ। ਆਪਾਂ ਰੋਜ਼ ਜਿਹੜਾ ਹੈਗਾ ਉੱਥੇ ਹੀ ਹੁੰਦੇ ਹਾਂ, ਸਵੇਰੇ 10 ਕੁ ਵਜੇ ਤੋਂ ਸ਼ਾਮ ਦੇ 5 ਵਜੇ ਤੱਕ ਆਪਾਂ ਉੱਥੇ ਹੀ ਮਿਲਦੇ ਹਾਂ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਦੀ ਜਿਹੜੇ ਹੈਗੇ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਉਹ ਵੀ ਸਾਡੇ ਕੋਲੇ ਲੈ ਸਕਦੇ ਹੋ ਹੈ ਨਾ। ਜਾਂ ਕਿਸੇ ਨੇ ਫੁੱਲ ਕੋਰਸ ਕਰਨੇ ਆ, ਜਾਂ ਬੇਸਿਕ ਕੋਰਸ ਕਰਨੇ ਆ, ਜਾਂ ਐਡਵਾਂਸ ਕੋਰਸ ਕਰਨੇ ਆ, ਜਾਂ ਬਿਊਟੀਸ਼ਨ ਦੇ ਕਰਨੇ ਆ ਹੈ ਨਾ, ਜਾਂ ਬੁਟੀਕ ਦੇ ਕਰਨੇ ਆ, ਤੁਸੀਂ ਜਿਹੋ ਜਿਹੇ ਵੀ ਕੋਰਸ ਸਾਡੇ ਕੋਲ ਕਰਨਾ ਚਾਹੁੰਦੇ ਹੋ, ਆਪਾਂ ਹਰ ਇੱਕ ਤਰ੍ਹਾਂ ਦੇ ਕੋਰਸ ਜਿਹੜੇ ਹੈਗੇ ਕਰਵਾਉਂਦੇ ਆ। ਬਾਕੀ ਆਪਣੇ ਕੋਲੇ ਕਾਫੀ ਸਟੂਡੈਂਟ ਜਿਹੜੇ ਹੈਗੇ ਨੇ ਕੰਮ ਸਿੱਖ ਵੀ ਰਹੇ ਨੇ, ਕਾਫੀ ਸਟੂਡੈਂਟ ਕੰਮ ਸਿੱਖ ਕੇ ਚਲੇ ਵੀ ਗਏ ਹੈ ਨਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਜਿੱਦਾਂ ਹੈ ਨਾ ਕਿ ਪੈਂਟ ਪਲਾਜੋ ਆ ਗਏ, ਜਾਂ ਜ਼ਿਆਦਾਤਰ ਭੈਣਾਂ ਸਲਵਾਰ ਸੂਟ ਘਰੇ ਬਣਾ ਹੀ ਲੈਂਦੀਆਂ ਨੇ ਹੈ ਨਾ। ਅਤੇ ਸਾਡੇ ਕੋਲ ਕਾਫੀ ਜਿਹੜੇ ਹੈਗੇ ਫੋਨ ਵਗੈਰਾ ਆਏ, ਮੈਸੇਜ ਵਗੈਰਾ ਆਉਂਦੇ ਆ ਵੀ ਅਸੀਂ ਜਿਹੜਾ ਹੈਗਾ ਸਾਨੂੰ ਪੈਂਟ ਪਲਾਜੋ 'ਚ ਦਿੱਕਤ ਆਉਂਦੀ ਹੈਗੀ, ਜਾਂ ਸਾਨੂੰ ਕੋਈ ਫਰਾਕਾਂ ਵਗੈਰਾ 'ਚ ਬਣਾਉਣ 'ਚ ਦਿੱਕਤ ਆਉਂਦੀ ਹੈ। ਤੁਸੀਂ ਸਾਡੇ ਕੋਲ ਕਿਹੋ ਜਿਹੇ ਵੀ ਕੱਪੜੇ ਹਰ ਇੱਕ ਤਰ੍ਹਾਂ ਦੇ ਆਪਾਂ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੰਦੇ ਹਾਂ। ਕੋਈ ਕਲੀਆਂ ਵਾਲੀਆਂ ਫਰਾਕਾਂ ਬਣਾਉਣੀਆਂ ਨੇ, ਕੋਈ ਹੈ ਨਾ ਅੰਬਰੇਲਾ ਕੱਟ ਬਣਾਉਣੀ ਹੈ, ਬਲਾਂ ਵਾਲੀ ਬਣਾਉਣੀ ਹੈ, ਚੱਕ ਵਾਲੀ ਬਣਾਉਣੀ ਹੈ, ਜਾਂ ਪੈਂਟ ਪਲਾਜੋ ਬਣਾਉਣਾ, ਜਾਂ ਬੈਲਟ ਵਾਲਾ ਪਲਾਜੋ ਬਣਾਉਣਾ, ਜਾਂ ਲਾਸਟਿਕ ਵਾਲਾ ਪਲਾਜੋ ਬਣਾਉਣਾ ਹੈ ਨਾ, ਜਾਂ ਸ਼ਰਾਰਾ ਗਰਾਰਾ, ਪਾਕਿਸਤਾਨੀ ਸਲਵਾਰ ਹੋ ਗਈ, ਪਾਕਿਸਤਾਨੀ ਸੂਟ ਹੋ ਗਏ, ਹੈ ਨਾ। ਜਿੱਦਾਂ ਦੀਆਂ ਵੀ ਤੁਸੀਂ ਦੁਪੱਟੇ ਵਗੈਰਾ ਰੈਡੀ ਕਰਨਾ ਸਿੱਖ ਸਕਦੇ ਹੋ, ਸਾਡੇ ਕੋਲੇ ਹਰ ਇੱਕ ਤਰ੍ਹਾਂ ਦੇ ਆਪਾਂ ਜਿਹੜੇ ਹੈਗੇ ਆਪਣੇ ਬੁਟੀਕ 'ਤੇ ਦੁਪੱਟੇ ਵੀ ਰੈਡੀ ਹੁੰਦੇ ਆ। ਤੁਸੀਂ ਕਿਸੇ ਤਰ੍ਹਾਂ ਦੀ ਟ੍ਰੇਨਿੰਗ ਸਾਡੇ ਕੋਲੇ ਆ ਕੇ ਲੈ ਸਕਦੇ ਹੋ ਜੀ। ਬਾਕੀ ਆਪਣਾ ਹਰ ਇੱਕ ਨਾਲੋਂ, ਬਾਜ਼ਾਰ ਨਾਲੋਂ ਫੀਸ ਵੀ ਘੱਟ ਰੱਖੀ ਹੋਈ ਹੈਗੀ। ਅਤੇ ਕਿਉਂਕਿ ਆਪਾਂ ਮੇਰਾ ਹਰੇਕ ਵਾਰੀ ਇਹੀ ਹੁੰਦਾ ਹੈਗਾ ਮੇਰਾ ਮਨ 'ਚ, ਮਤਲਬ ਕਿ ਵੀ ਕੋਈ ਪੈਸੇ ਦੇ ਤੋੜੇ ਕੰਮ ਜਿਹੜਾ ਹੈਗਾ ਨਾ ਸਿੱਖ ਸਕੇ, ਹੈ ਨਾ। ਵੀ ਕਈ ਵਾਰੀ ਫੀਸ ਦੇਣ ਦੀ ਕਿਸੇ ਕੋਲੇ ਕੋਈ ਦਿੱਕਤ ਆਉਂਦੀ, ਉਹ ਵੀ ਮੇਰੇ ਨਾਲ ਆ ਕੇ ਗੱਲ ਕਰ ਸਕਦਾ। ਆਪਾਂ ਉਹਨਾਂ ਦੇ ਹਰ ਇੱਕ ਮਸਲੇ ਜਿਹੜੇ ਹੈਗੇ ਹੱਲ ਕਰਾਂਗੇ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜੇ ਆਪਣੇ ਅੱਜ ਦੇ ਸੂਟ ਆਏ ਆ। ਆਹ ਦੇਖੋ, ਇਹ ਪਹਿਲਾਂ ਤਾਂ ਮੈਂ ਤੁਹਾਨੂੰ ਕੱਪੜਾ ਚੈੱਕ ਕਰਵਾਵਾਂਗੀ। ਇਹ ਆਪਣੇ ਕੋਲੇ ਪਸ਼ਮੀਨੇ ਦੇ ਸੂਟ ਆਏ ਨੇ ਜੀ। ਇਹ ਪਸ਼ਮੀਨੇ ਦੇ ਸੂਟ ਨੇ ਪਲੇਨ, ਕਲਰ ਤੁਸੀਂ ਜਿਹੜਾ ਮਰਜ਼ੀ ਕਰਵਾ ਸਕਦੇ ਹੋ। ਇਹ ਪਲੇਨ ਸੂਟ ਹੈ, ਇਹ ਹਜੇ ਅਸੀਂ ਵਰਕ ਲਈ ਦੇਣਾ ਹੈਗਾ। ਇਹ ਕੋਈ ਪਸੰਦ ਕਰਕੇ ਗਿਆ, ਮੈਂ ਬੁਟੀਕ ਤੋਂ ਘਰੇ ਚੱਕ ਲਈ ਸੀਗੀ। ਅੱਜ ਆਪਾਂ ਘਰੇ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਅੱਜ ਜਿਹੜਾ ਹੈਗਾ ਐਤਵਾਰ ਸੀਗਾ, ਕਿਉਂਕਿ ਐਤਵਾਰ ਨੂੰ ਆਪਣੇ ਕੱਪੜੇ ਆਉਂਦੇ ਹੁੰਦੇ ਨੇ ਆਪਣੇ ਕੋਲੇ ਜਾਂ ਦੇ ਕੇ ਆਉਣੇ ਹੁੰਦੇ ਆ। ਕਈ ਵਾਰੀ ਕਾਰੀਗਰਾਂ ਕੋਲੇ ਜਾਂਦੇ ਹਾਂ। ਅੱਜ ਸਾਡਾ ਗੇੜਾ ਨਹੀਂ ਹੈਗਾ ਸੀ, ਅੱਜ ਆਪਣੇ ਘਰੇ ਹੀ ਸੂਟ ਆ ਗਏ ਨੇ ਜਿੰਨੇ ਕੁ ਆਪਣੇ ਤਿਆਰ ਹੋਏ ਸੀਗੇ। ਅਤੇ ਇਹ ਆਪਣਾ ਕੱਪੜਾ ਹੈਗਾ, ਇਹ ਕੱਪੜਾ ਕੋਈ ਭੈਣ ਪਸੰਦ ਕਰਕੇ ਲੈ ਕੇ ਗਈ ਆ, ਉਹਨਾਂ ਨੇ ਇਹੀ ਕਲਰ ਮੰਗਵਾਇਆ ਸੀਗਾ, ਵਾਈਨ ਕਲਰ ਦਾ ਸੂਟ ਹੈ ਇਹ। ਅਤੇ ਦੇਖੋ, ਇਹ ਵਾਲਾ ਨਾ ਤਾਂ ਇਹ ਜਾਮਣੀ ਕਲਰ ਹੈ, ਨਾ ਆਪਾਂ ਕਹਿ ਦਈਏ ਬਲੂ ਕਲਰ ਹੈ, ਨਾ ਕਾਰਬਨ ਕਲਰ ਹੈ, ਥੋੜ੍ਹਾ ਜਿਹਾ ਹੋਰ ਹੀ ਜਿਹਾ ਕਲਰ ਆ ਗਿਆ। ਆਹ ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ ਆਪਾਂ ਵਰਕ ਚੈੱਕ ਕਰਵਾ ਦਾਂਗੇ ਆਪਣਾ ਤੁਹਾਨੂੰ। ਜਿਹੜਾ ਆਪਣਾ ਇਹ ਵਰਕ ਬਹੁਤ ਜ਼ਿਆਦਾ ਪਸੰਦ ਕਰਿਆ ਗਿਆ। ਦੇਖੋ, ਆਪਣਾ ਜਿਹੜਾ ਜਿੱਦਾਂ ਆਪਾਂ ਸੂਟ ਲੈਂਦੇ ਹਾਂ ਬਾਜ਼ਾਰ ਦੇ ਵਿੱਚੋਂ, ਕਢਾਈ ਵਿਚਾਲੇ ਕਰੀ ਪਈ ਹੁੰਦੀ ਹੈ, ਬਿਲਕੁਲ ਕਢਾਈ ਵਿਚਾਲੇ ਕਰੀ ਪਈ ਹੁੰਦੀ ਹੈ। ਘੇਰਾ ਬਣਾਉਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਘੇਰਾ ਬਣਾਉਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਦੇਖੋ, ਆਪਣਾ ਸਾਈਡ 'ਤੇ ਇੰਨਾ ਕੁ ਕੱਪੜਾ ਰਖਵਾ ਕੇ ਮੈਂ ਕਢਾਈ ਕਰਵਾਉਣੀ ਹੁੰਦੀ ਹਾਂ। ਇੱਧਰੋਂ ਆਰਾਮ ਨਾਲ ਤੁਸੀਂ ਸਲਵਾਰ ਦੇ ਵਿੱਚ ਪੱਟ ਪਾ ਸਕਦੇ ਹੋ, ਮਤਲਬ ਕਿ ਕੁੰਦੇ ਤਾਂ ਉੱਧਰੋਂ ਬਣ ਜਾਂਦੇ ਨੇ, ਇਹਦੇ ਆਪਾਂ ਪੱਟ ਪਾ ਸਕਦੇ ਹਾਂ, ਗੋਡੇ ਕਹਿ ਦਈਏ। ਅਤੇ ਬਾਕੀ ਇਹਦੀਆਂ ਕਢਾਈਆਂ ਵੀ ਸਾਡੀ ਕੋਈ ਦਿੱਕਤ ਨਹੀਂ ਹੁੰਦੀ, ਤੁਸੀਂ ਆਪਦਾ ਦੱਸ ਕੇ ਘੇਰਾ ਵਗੈਰਾ ਵੀ ਤਿਆਰ ਕਰਵਾ ਸਕਦੇ ਹੋ। ਇਹ ਸਾਡੇ 24 24 ਤੱਕ, 24 25 ਤੱਕ ਕਰਵਾਏ ਹੋਏ ਨੇ। ਅਤੇ ਨਾਲ ਆਪਣਾ ਆਊਗਾ ਜੀ ਬਾਜੂ ਵਰਕ। ਤੁਸੀਂ ਜਿਹੜਾ ਹੈਗਾ ਇਹ ਸਲਵਾਰ ਦੀ ਮੂਹਰੀ 'ਤੇ ਵੀ ਵਰਕ ਕਰਵਾ ਸਕਦੇ ਹੋ, ਇਹ ਵੀ ਕਰ ਸਕਦੇ ਹੋ। ਜੇ ਤੁਸੀਂ ਅਲੱਗ ਮੂਹਰੀ 'ਤੇ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ, ਕਿਉਂਕਿ ਸਾਡੇ ਕੋਲੇ ਐਵੇਂ ਦੇ ਕਾਫੀ ਸੂਟ ਅਸੀਂ ਵਰਕ ਕਰਵਾ ਚੁੱਕੇ ਹਾਂ। ਅਤੇ ਵਿੱਚ ਭੈਣਾਂ ਨੇ ਸਲਵਾਰ ਦੀ ਮੂਹਰੀ 'ਤੇ ਵੀ ਕਰਵਾਇਆ ਇਹ ਡਿਜ਼ਾਈਨ, ਸੇਮ ਡਿਜ਼ਾਈਨ ਸਲਵਾਰ ਦੀ ਮੂਹਰੀ 'ਤੇ ਵੀ ਕਰਵਾਇਆ। ਕੋਈ ਕੱਪੜੇ ਦਾ ਲਾਂਭਾ ਨਹੀਂ ਹੋਊਗਾ।
ਇਹਦੇ ਨਾਲ ਜਿਹੜੇ ਆਪਾਂ ਦੁਪੱਟੇ ਤਿਆਰ ਕਰਾਉਣੇ ਆ ਜੀ, ਟਾਈ ਐਂਡ ਡਾਈ ਦੇ ਦੁਪੱਟੇ ਤਿਆਰ ਕਰਾਉਣੇ ਆ, ਬੜੇ ਸੋਹਣੇ ਦੁਪੱਟੇ ਤਿਆਰ ਹੋਏ ਨੇ ਆਪਣੇ। ਤੁਸੀਂ ਇਹਦੇ ਨਾਲ ਪਲੇਨ ਵੀ ਕਰਵਾ ਸਕਦੇ ਹੋ, ਉਹ ਜਿਹੜੀ ਹੈਗੀ ਤੁਹਾਡੀ ਚੁਆਇਸ ਹੈ, ਤੁਸੀਂ ਜਿੱਦਾਂ ਦੇ ਮਰਜ਼ੀ ਦੁਪੱਟੇ। ਇਹ ਸੂਟ ਆ ਆਪਣੇ ਕੋਲੇ ਜਿਹੜੇ ਆਪਾਂ ਨੇ ਦੇਣੇ ਆ ਕਿਸੇ ਦੇ। ਆਹ ਦੇਖੋ, ਆਹ ਦੇਖੋ, ਇਹ ਵੀ ਆਹ ਮਸਟਰਡ ਕਲਰ ਕਹਿ ਦਈਏ ਬਹੁਤ ਜ਼ਿਆਦਾ ਸੇਲ ਆਊਟ ਹੋਇਆ ਇਹ ਵਾਲਾ ਕਲਰ। ਸਾਰੇ ਕਲਰ ਹੀ ਬਹੁਤ ਜ਼ਿਆਦਾ ਵਿਕੇ ਆ। ਤੇ ਇਹ ਕਲਰ ਦੇ ਨਾਲ ਅਸੀਂ ਪਹਿਲਾਂ ਦੁਪੱਟਾ ਡਾਈ ਕਰਵਾ ਕੇ ਦਿੱਤਾ, ਟਾਈ ਐਂਡ ਡਾਈ ਦਾ ਬਹੁਤ ਸੋਹਣਾ ਦੁਪੱਟਾ ਜਿਹੜਾ ਹੈਗਾ ਰੈਡੀ ਹੋਇਆ ਸੀਗਾ। ਤੇ ਮਸਟਰਡ ਦੀ ਜਿਹੜੀ ਹੈਗੀ ਭੌਂ ਪਾ ਕੇ ਇਹਦੇ ਆਪਾਂ ਨੇ ਵਿੱਚ ਟਾਈ ਐਂਡ ਡਾਈ ਕਰਵਾਈ ਸੀਗੀ, ਬਹੁਤ ਸੋਹਣਾ ਲੱਗਦਾ ਸੀਗਾ ਉਹ ਵਾਲਾ ਦੁਪੱਟਾ। ਤੇ ਇਹਦੇ ਨਾਲ ਦੇ ਤਿੰਨ ਸੂਟ ਸਾਡੇ ਕੋਲੇ ਆਏ ਆ, ਇੱਕ ਆਪਾਂ ਨੇ ਦੇਤਾ, ਚਾਰ ਸੂਟ ਆਏ ਸੀਗੇ ਸੇਮ ਵਰਕ ਦੇ। ਆਹ ਦੇਖੋ, ਆਹ ਕਿੰਨਾ ਸੋਹਣੀ ਜਿਹੜੀ ਹੈਗੀ ਕਢਾਈ ਉੱਠਦੀ ਹੈ ਇਹਦੇ ਤੇ। ਇਹ ਮੋਰ ਪੰਖੀ ਕਲਰ ਹੈਗਾ ਜੀ, ਹੋ ਸਕਦਾ ਕੈਮਰੇ ਦੇ ਵਿੱਚ ਥੋੜ੍ਹਾ ਬਹੁਤਾ ਚੇਂਜ ਆ ਜਾਂਦਾ। ਇਹਦੇ ਉੱਪਰ ਆਪਾਂ ਨੇ ਆਫ ਵਾਈਟ ਤੇ ਮਰਜੈਂਟਾ ਕਲਰ ਦੇ ਜਿਹੜੇ ਹੈਗੇ ਨੇ ਫੁੱਲ ਪਵਾਏ ਆ। ਇਹਨਾਂ ਦੇ ਨਾਲ ਦੇਖੋ ਬਾਜੂ ਵਰਕ ਜਿਹੜੀ ਹੈਗੀ, ਆਰਾਮ ਨਾਲ ਅਸੀਂ 12-12, 13-13 ਇੰਚ ਬਾਂਹ ਰਖਵਾਈ ਹੈ, ਵੀ ਕੋਈ ਭਾਰਾ ਹੁੰਦਾ ਹੈ ਨਾ, ਚਲੋ ਉਸ ਹਿਸਾਬ ਨਾਲ ਬਣ ਜਾਂਦੀ ਹੈ। ਵੈਸੇ ਇਹ ਤਾਂ ਉਹ ਅਗਲੇ ਦੇ ਘੇਰੇ ਦੱਸ ਕੇ ਹੀ ਤਿਆਰ ਕਰਵਾਏ ਹੋਏ ਆ, ਜਿੰਨੇ ਜਿੰਨੇ ਘੇਰੇ ਹੈਗੇ ਆ। ਇਹ ਆਪਣੇ ਚਾਰ ਸੂਟ ਆਏ ਸੀਗੇ, ਤਿੰਨ ਚਾਰ ਸੂਟ ਆਪਣੇ ਇਹ ਵਾਲੇ ਵਰਕ ਦੇ ਆਏ ਨੇ। ਇਹ ਵਰਕ ਪਹਿਲਾਂ ਅਸੀਂ, ਇਹ ਵੀ ਵਰਕ ਅਸੀਂ ਕਾਫੀ ਕਰਵਾ ਚੁੱਕੇ ਹਾਂ, ਇਹ ਵੀ ਬਹੁਤ ਜ਼ਿਆਦਾ ਪਸੰਦ ਕਰਿਆ ਗਿਆ ਇਹ ਵਾਲਾ ਕਢਾਈ। ਆਹ ਦੇਖੋ, ਇਹ ਇਸ ਤਰ੍ਹਾਂ ਜਿਹੜਾ ਹੈਗਾ ਅਸੀਂ ਇਹਦੇ ਗੋਲ ਗਲਾ ਕਰਵਾਇਆ। ਜਿਹੜਾ ਸਾਨੂੰ ਫੋਟੋ ਆਈ ਸੀਗੀ ਹੈ ਨਾ, ਕਿਸੇ ਭੈਣ ਨੇ ਫੋਟੋ ਭੇਜੀ ਸੀਗੀ, ਉਹਨਾਂ ਨੇ ਜਿਹੜਾ ਹੈਗਾ ਵੀ ਗਲੇ ਦੀ ਫੋਟੋ ਭੇਜੀ ਸੀਗੀ, ਸਾਨੂੰ ਗੋਲ ਜ਼ਿਆਦਾ ਸੋਹਣਾ ਲੱਗਿਆ, ਅਸੀਂ ਇਹਦੇ 'ਚ ਵੀ ਵੀ ਕਰਵਾਇਆ, ਕਿਉਂਕਿ ਇਹ ਜਿਹੜਾ ਗੋਲ ਗਲਾ ਇਹ ਹਰ ਕੋਈ ਪਾ ਲੈਂਦਾ। ਕਈ ਵਾਰੀ ਵੀ ਗਲਾ ਹਰ ਕੋਈ ਨਹੀਂ ਪਾਉਂਦਾ ਜੀ, ਜਿਵੇਂ ਹੈ ਨਾ ਗਰਲਿਸ ਤਾਂ ਪਾ ਹੀ ਲੈਂਦੀਆਂ ਨੇ। ਆਹ ਦੇਖੋ, ਨਾਲ ਇਹਦੇ ਜਿਹੜਾ ਹੈਗਾ ਬਾਹਾਂ ਦਾ ਵਰਕ ਕਰਵਾਇਆ ਹੋਇਆ ਸਾਡਾ। ਆਹ ਦੇਖੋ, ਆਹ ਬਾਹਾਂ ਦਾ ਵਰਕ ਕਰਵਾਇਆ ਹੋਇਆ ਜੀ, ਇਹ ਵਾਲਾ ਬਾਹਾਂ ਦਾ ਵਰਕ ਆ ਗਿਆ। ਇਹ ਤੁਸੀਂ ਸੇਮ ਮੂਹਰੀ ਤੇ ਵੀ ਕਰਵਾ ਸਕਦੇ ਹੋ, ਸਲਵਾਰ ਦੀ ਮੂਹਰੀ ਤੇ ਵੀ ਇਹ ਵਾਲਾ ਵਰਕ ਕਰਵਾ ਸਕਦੇ ਹੋ, ਕਿਉਂਕਿ ਇਹ ਤੇ ਅਸੀਂ ਮੂਹਰੀ ਤੇ ਨਹੀਂ ਕਰਵਾਇਆ। ਜਿਹੜਾ ਅਸੀਂ ਪਹਿਲਾਂ ਸਟਿਚ ਕਰਕੇ ਦੇ ਚੁੱਕੇ ਹਾਂ ਇੱਕ ਸੂਟ, ਉਹਨਾਂ ਨੇ ਇਹ ਸੇਮ ਮੂਹਰੀ ਤੇ ਵੀ ਕਰਵਾਇਆ ਸੀਗਾ, ਬਾਟਮ ਦੀ ਮੂਹਰੀ ਤੇ ਬਹੁਤ ਸੋਹਣਾ ਜਿਹੜਾ ਹੈਗਾ ਵਰਕ ਹੈ। ਇਹ ਜਿਹੜਾ ਹੈਗਾ ਗ੍ਰੀਨ ਕਲਰ ਦਾ ਸੂਟ ਹੈ ਜੀ, ਜਿਵੇਂ ਆਪਾਂ ਡਾਰਕ ਗ੍ਰੀਨ ਕਹਿ ਦਈਏ ਹੈ ਨਾ, ਉੱਪਰ ਮਸਟਰਡ ਕਲਰ ਤੇ ਜਰੀ ਦੇ ਫੁੱਲ ਨੇ। ਅਸੀਂ ਜ਼ਿਆਦਾ ਕਲਰ ਨਹੀਂ ਲਵਾਏ ਕਿਉਂਕਿ ਜ਼ਿਆਦਾ ਕਲਰ ਨਹੀਂ ਵਧੀਆ ਲੱਗਦੇ। ਜਿਹੜੇ ਹੈਗੇ ਪਹਿਲਾਂ ਜਿਹੜੇ ਭੈਣ ਨੇ ਕਰਵਾਇਆ ਸੀਗਾ, ਉਹਨੇ ਇਹ ਕਲਰ ਅਲੱਗ-ਅਲੱਗ ਕਲਰ ਦੇ ਫਲਾਵਰ ਬਣਵਾਏ ਸੀਗੇ। ਮੈਂ ਉਹਨਾਂ ਨੂੰ ਕਹਿ ਕੇ ਆਈ ਸੀਗੀ ਕਿ ਇਕੱਲਾ ਮਸਟਰਡ ਹੀ ਕਰਿਓ। ਇਹ ਜਿਨ੍ਹਾਂ ਦਾ ਸੂਟ ਆ ਉਹਨਾਂ ਨੇ ਮਸਟਰਡ ਹੀ ਪਸੰਦ ਕਰਿਆ ਸੀਗਾ, ਤੇ ਤਾਂ ਕਰਕੇ ਆਪਾਂ ਨੇ ਇਹਦੇ ਤੇ ਮਸਟਰਡ ਕਲਰ ਲਗਵਾਇਆ, ਬਹੁਤ ਸੋਹਣਾ ਲੱਗਦਾ।
ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ। ਬਾਕੀ ਤੁਸੀਂ ਜਿਵੇਂ ਦੀਆਂ ਕਢਾਈਆਂ ਤੁਸੀਂ ਸਾਨੂੰ ਫੋਟੋ ਭੇਜ ਕੇ ਵੀ, ਹੈ ਨਾ, ਆਪਣੀ ਚੋਇਸ ਦੀ ਫੋਟੋ ਭੇਜ ਕੇ ਵੀ ਜਿਹੋ ਜਿਹੀ ਮਰਜ਼ੀ ਕਢਵਾਈ ਕਰਵਾ ਲਓ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ thread work, hand work, ਆਰੀ ਵਰਕ, ਨੀਡਲ ਵਰਕ, ਆਪਾਂ ਹਰ ਇੱਕ ਤਰ੍ਹਾਂ ਦੇ ਵਰਕ ਜਿਹੜੇ ਹੈਗੇ ਕਰਵਾਉਣੇ ਆ ਆਪਣੀ ਬੁਟੀਕ 'ਤੇ। ਹਰ ਇੱਕ ਤਰ੍ਹਾਂ ਦਾ ਵਰਕ ਹੋ ਰਿਹਾ। ਤੁਸੀਂ ਜਿੱਦਾਂ ਦੇ ਮਰਜ਼ੀ ਸੂਟ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਅਤੇ ਬਾਕੀ ਜਿਹੜਾ ਮਰਜ਼ੀ ਤੁਸੀਂ ਕੱਪੜਾ ਲਵਾ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਹੈ, ਹੈ ਨਾ, ਉਹ ਕੱਪੜਾ ਲਵਾ ਸਕਦੇ ਹੋ ਜੀ।